ਇਹ ਮੈਟਰ ਜੀ ਜੋ ਸਦਰ ਥਾਣੇ ਦੇ ਐਸਐਚਓ ਯਸ਼ਪਾਲ ਸ਼ਰਮਾ ਨੇ, ਉਹਨਾਂ ਦੇ ਖਿਲਾਫ ਜਿਹੜੀ ਉਹਨਾਂ ਦੀ ਗੁੰਡਾਗਰਦੀ ਆ, ਆਮ ਲੋਕਾਂ ਦੇ ਨਾਲ ਜਾਂ ਪੰਚਾਇਤੀ ਤੌਰ ਤੇ ਆਏ ਲੋਕਾਂ ਦੇ ਨਾਲ ਜਿਹੜੀ ਬਦਸਲੂਕੀ ਕੀਤੀ ਜਾਂਦੀ ਆ, ਪਿਛਲੇ ਸਮੇਂ ਵੀ ਮਤਲਬ ਕਿ ਇੱਕ ਨੌਜਵਾਨ ਦੀ ਜਿਹੜੀ ਨਜਾਇਜ਼ ਕੁੱਟਮਾਰ ਕੀਤੀ ਗਈ ਆ, ਇਹੋ ਜਿਹੇ ਅਨੇਕਾਂ ਮਾਮਲੇ ਹੈਗੇ ਨੇ ਜਿਹੜੇ ਅਸੀਂ ਮੰਗ ਕਰਦੇ ਹਾਂ ਕਿ ਇਹੋ ਜਿਹੇ ਅਫਸਰ ਇਹ ਕੁ- ਥਾਣੇ ਸਾਂਭਣ ਦੇ ਲਾਇਕ ਨਹੀਂ, ਕੁਰਸੀ ਦੇ ਲਾਇਕ ਨਹੀਂ ਆ, ਇਹਨਾਂ ਨੂੰ ਲਾਈਨ ਹਾਜ਼ਰ ਹੋਣਾ ਚਾਹੀਦਾ, ਇਹ ਉੱਥੇ ਹੀ ਸਾਂਭਣ ਇਹਨਾਂ ਨੂੰ, ਕਿਉਂਕਿ ਇਹ ਆਪ ਅਫਸਰ ਮੰਨਦੇ ਆ ਕਿ ਭਈ ਇਹ ਬੰਦਾ ਥੋੜਾ ਹਾਈਪਰ ਦਿਮਾਗ ਦਾ ਹੈਗਾ, ਇਹ ਛੇਤੀ ਹਾਈਪਰ ਹੋ ਜਾਂਦੇ ਆ। ਜੇ ਇਹ ਮਾਨਸਿਕ ਤੌਰ ਤੇ ਫਿੱਟ ਨਹੀਂ ਆ ਤਾਂ ਇਹਨਾਂ ਨੂੰ ਅ, ਪੁਲਿਸ ਲਾਈਨ ਰਹਿਣਾ ਚਾਹੀਦਾ, ਇਹ ਆ ਕੇ ਲੋਕਾਂ ਦੇ ਜਿਹੜੇ ਹੈਗੇ ਆ ਇੱਥੇ ਤਸ਼ੱਦਦ ਨਾ ਕਰਨ। ਸਾਡੀ ਮੰਗ ਹੈ ਕਿ ਇੱਥੋਂ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਇਹਨਾਂ ਨੂੰ ਪੁਲਿਸ ਲਾਈਨ ਹਾਜ਼ਰ ਕੀਤਾ ਜਾਵੇ। ਜਿੰਨਾ ਟਾਈਮ ਇਹ ਨਹੀਂ ਕਰਨਗੇ, ਸਾਡਾ ਇਹ ਧਰਨਾ ਤੁਰੰਤ ਚੱਲਦਾ ਰਹੇਗਾ ਜੀ।
ਅੱਜ ਕੀ ਕੀਤਾ ਸਰ? ਕੀ ਲਾਇਆ ਧਰਨਾ, ਕਿੱਥੇ ਲਾਇਆ?
ਅੱਜ ਅਸੀਂ ਇੱਥੇ ਆਏ ਹਾਂ ਤੇ ਡਿਪਟੀ ਸਾਹਿਬ ਨਵੇਂ ਆਏ ਆ, ਉਹਨਾਂ ਵੱਲੋਂ ਵੀ ਸਾਡੇ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਵੀ ਤੁਸੀਂ ਮਾਮਲੇ ਨੂੰ ਇਹਨੂੰ ਇੱਥਾਂ ਰੋਕ ਲਈਏ। ਇਹ ਸਮਾਂ ਅਸੀਂ ਪਿਛਲੇ ਸਮੇਂ ਦੇ ਚੁੱਕੇ ਹਾਂ। ਸੱਤ ਤਰੀਕ ਦੀ ਘਟਨਾ ਜੀ, ਨੌਂ ਤਰੀਕ ਨੂੰ ਇੱਥੇ ਅਸੀਂ ਧਰਨਾ ਪ੍ਰਦਰਸ਼ਨ ਕੀਤਾ। ਉਸ ਤੋਂ ਬਾਅਦ ਇਹਨਾਂ ਕੋਲ ਸਤਾਰਾਂ ਅਠਾਰਾਂ ਤਰੀਕ ਤੱਕ ਸਮਾਂ ਹੈਗਾ ਸੀਗਾ, ਇੰਨੇ ਸਮੇਂ 'ਚ ਹੱਲ ਇਹਨਾਂ ਨੇ ਨਹੀਂ ਕੀਤਾ। ਇੱਥੋਂ ਇਹ ਗੱਲ ਸਾਫ਼ ਹੁੰਦੀ ਆ ਕਿ ਇਹਦੇ ਪਿੱਛੇ ਜਿਹੜੀ ਸਰਕਾਰਾਂ ਜਾਂ ਇੱਥੋਂ ਦੇ ਐਮਐਲਏ ਸਾਹਿਬ ਜਾਂ ਹੋਰ ਅਫਸਰ ਹੈਗੇ ਆ, ਉਹ ਆਪ ਨਹੀਂ ਚਾਹੁੰਦੇ ਕਿ ਇੱਥੋਂ ਇਹ ਐਸਐਚਓ ਜਿਹੜੇ ਹੈਗੇ ਬਦਲ ਕੇ ਜਾਣ।
ਜੇ ਨਾ ਕੋਈ ਮਸਲਾ ਹੱਲ ਹੋਇਆ ਫਿਰ?
ਫਿਰ ਹੈਗੇ ਜੀ ਬੈਠੇ ਜਥੇਬੰਦੀਆਂ ਬੈਠੀਆਂ ਇੱਥੇ ਤੇ ਲੋਕਾਂ ਦੇ ਅਸੀਂ ਮਤਲਬ ਕਿ ਪ੍ਰਤੀਨਿਧੀ ਹੈਗੇ ਆ ਤੇ ਬੈਠਾਂਗੇ ਇੱਥੇ।
ਅੱਜ ਦਾ ਧਰਨਾ ਜਿਹੜਾ ਚੱਲ ਰਿਹਾ ਅਣਮਿੱਥੇ ਸਮੇਂ ਲਈ ਜਾਂ ਕਿ?
ਇਹ ਹਾਲ ਦੀ ਘੜੀ ਅਣ ਅਣਮਿੱਥੇ ਸਮੇਂ ਲਈ ਹੈ ਜੀ। ਸਾਡੀ ਡਿਮਾਂਡ ਇਹੀ ਹੈ ਕਿ ਇਹ ਅਫਸਰ ਨੂੰ ਇੱਥੋਂ ਚੇਂਜ ਕੀਤਾ ਜਾਵੇ।
ਅਸੀਂ ਨੌਂ ਤਰੀਕ ਨੂੰ ਪਹਿਲਾਂ ਧਰਨਾ ਲਾਇਆ ਸੀਗਾ। ਇਹ ਜਿਹੜਾ ਇੱਥੇ ਜਸ਼ਪਾਲ ਸ਼ਰਮਾ ਥਾਣੇਦਾਰ ਆ, ਸਾਡਾ ਇਹਦੇ ਖਿਲਾਫ ਸੰਘਰਸ਼ ਚੱਲਦਾ। ਅਸੀਂ ਚਾਹੁੰਦੇ ਆ ਵੀ ਇਹ, ਹਾਲਾਂਕਿ ਜਿਹੜੇ ਮੁੰਡੇ ਦੀ ਇਹਨਾਂ ਨੇ ਕੁੱਟਮਾਰ ਕੀਤੀ ਸੀ, ਉਹਦੇ ਤੇ ਦਬਾਅ ਪਾ ਕੇ ਸਮਝੌਤਾ ਕਰ ਗਏ ਆ, ਪਰ ਇਹ ਤਾਂ ਸਾਰਾ ਅਹ, ਲੋਕ ਜਾਣਦੇ ਆ, ਇਲਾਕਾ ਜਾਣਦਾ ਵੀ ਉਹਦੀ ਕੁੱਟਮਾਰ ਹੋਈ ਆ, ਉਹਦੇ ਸੱਟਾਂ ਲੱਗੀਆਂ ਨੇ, ਹਸਪਤਾਲ ਉਹ ਦਾਖਲ ਰਿਹਾ।
ਇਹਦਾ ਦੂਜੇ ਲੋਕਾਂ ਨਾਲ ਵੀ ਸਾਡੇ ਕੋਲ ਰਿਪੋਰਟਾਂ ਬਹੁਤ ਨੇ ਆ ਰਹੀਆਂ ਨੇ, ਜਾਂ ਸਾਡੇ ਬੰਦਿਆਂ ਨਾਲ ਵੀ ਇਹਦਾ ਦੁਰਵਿਵਹਾਰ ਆ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਇਹਦੀ ਇੱਥੋਂ ਬਦਲੀ, ਇਹਨੂੰ ਲਾਈਨ ਹਾਜ਼ਰ ਜਿਹੜਾ ਘੱਟੋ ਘੱਟ ਇੱਥੋਂ ਜ਼ਰੂਰ ਕੀਤਾ ਜਾਵੇ। ਬਸ ਅਸੀਂ ਸੰਘਰਸ਼ 'ਚ ਡਟੇ ਆ ਜੀ, ਆ ਲੱਗੇ ਹੋਏ ਆ, ਜਿੰਨਾ ਚਿਰ ਤੱਕ ਕੋਈ ਹੱਲ ਨਹੀਂ ਹੁੰਦਾ ਉਹਨਾਂ ਚਿਰ ਤੱਕ ਇੱਥੇ ਸਾਡਾ ਚੱਲ।
ਅੱਜ ਦਾ ਧਰਨਾ ਜਾਰੀ ਰਹੂਗਾ?
ਹਾਂਜੀ ਹਾਂ, ਇਹ ਜਾਰੀ ਰਹੂਗਾ ਜੀ।
ਅ, ਇਹ ਜਿਹੜਾ ਕਿਸਾਨ ਯੂਨੀਅਨ ਨਾਲ ਕੋਈ ਮੈਟਰ ਸੀਗਾ, ਇਹ ਮੇਰੇ ਆਉਣ ਤੋਂ ਪਹਿਲਾਂ ਤੋਂ ਚੱਲਿਆ ਆਉਂਦਾ ਅਤੇ ਜਿਹੜੇ ਮੁੱਖ ਅਫਸਰ ਥਾਣਾ ਸਦਰ ਪਾਤੜਾਂ ਨਾਲ ਕਿਸੇ ਪਾਰਟੀ ਦੀ ਵਿੱਚ ਗੱਲਬਾਤ ਕਰਦੇ ਹੋਏ ਕੋਈ ਬਹਿਸਬਾਜ਼ੀ ਹੋ ਗਈ ਸੀ, ਜਿਸ ਦਾ ਮੈਨੂੰ ਪਤਾ ਲੱਗਿਆ ਵੀ ਉਹਨਾਂ ਦਾ ਧਿਰਾਂ ਦਾ ਜਿਹੜਾ ਮੁੱਖ ਅਫਸਰ ਪਾਤੜਾਂ ਨਾਲ ਆਪਸ 'ਚ ਪੈਚਅਪ ਹੋ ਗਿਆ ਹੈ, ਨਿਬੜ ਗਿਆ। ਪਰ ਕਿਸਾਨ ਯੂਨੀਅਨ ਦਾ ਕੋਈ ਹੈਗਾ ਇਹਦੇ 'ਚ ਕੋਈ ਨਾ ਐਪਲੀਕੇਸ਼ਨ ਵਗੈਰਾ ਨਹੀਂ ਹੈ ਸਾਡੇ ਕੋਲ, ਕੋਈ ਹੋਰ ਤਾਂ ਮੈਟਰ ਹੈ ਨਹੀਂ ਗਾ। ਬਾਕੀ ਕਿਸਾਨ ਯੂਨੀਅਨ ਨਾਲ ਗੱਲ ਕਰਦੇ ਹਾਂ, ਮੈਟਰ ਨੂੰ ਸੋਲਵ ਕਰਦੇ ਹਾਂ।